ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਦੋ ਨਗ ਦਿਖਾਉਣੇ ਆ, ਦੋਵੇਂ ਆ ਗਏ ਟੌਪ ਦੇ ਬਾਈ। ਤੇ ਇੱਕ ਤਾਂ ਤਾਜੀ ਸੂਈ ਵਹਿੜ ਆ ਜਰਸੀ ਬਾਈ ਕੋਲੇ, ਇੱਕ ਆ ਗਈ ਤਾਜੀ ਸੂਈ ਝੋਟੀ, ਮਗਰ ਬੱਚਾ ਜਿਹੜਾ ਕੱਟੀ ਆ ਨੀਲੀ ਰਾਵੀ ਦੀ ਆ ਗਈ। ਤੇ ਪਿੰਡ ਵੀਰ ਦਾ ਵਿਧਾਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਰਹਿ ਜਾਂਦਾ। ਇਧਰੋਂ ਆਉਂਗੇ ਤਾਂ ਦੀਪਗੜ੍ਹ, ਮੱਜੂ ਕੇ ਬਈ, ਟੱਲੇਵਾਲ, ਸਹਿਣਾ, ਇਹ ਪਿੰਡ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ।
ਨੜਿਨਵੇਂ ਇੱਕ ਤਰਵੰਜਾ ਸੰਤਾਲੀ ਨੌ ਸੌ ਇੱਕ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰਿਓ। ਤੇ ਪਹਿਲੇ ਨੰਬਰ ਤੇ ਕਿਹੜਾ ਸੂਆ ਸੂਈ ਹੈ ਜੀ ਜਰਸੀ?
ਦੂਜਾ ਸੂਆ ਸੂਈ।
ਕਦੋਂ ਸੂਈ ਹੈ?
ਬਸ ਸੂਈ ਨੂੰ ਵੀਹ ਦਿਨ ਹੋ ਗਏ ਵੀਰੇ।
ਬੱਚਾ ਇਹਦੇ ਮਗਰ ਆ ਗਿਆ ਬੱਸੀ। ਕਿੰਨਾ ਦੁੱਧ ਹਾਜ਼ਰ ਆ ਬਾਈ?
ਬੱਚ ਦੁੱਧ ਬਾਈ ਇਹਦੇ ਕੇ- ਇਹਦੇ ਥੱਲੇ ਮੰਨ ਕੇ ਚੱਲ ਯਾਰ ਗਿਆਰਾਂ ਲੀਟਰ ਚੋਣ ਵਾਲਾ, ਬਾਰਾਂ ਖਾਲਾ ਤੇਰਾਂ ਥਾਲਾ।
ਠੀਕ ਹੈ ਬਾਈ, ਠੰਡੀ ਸੀਲ ਆ ਗਈ ਬਾਈ ਫੁੱਲ ਫੁੱਲ ਵੀਡੀਓ 'ਚ ਬਾਈ ਨੇ ਧਾਰਾਂ ਵੀ ਮਾਰੀਆਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਮਾਰੋਗੇ ਚ ਵੀ ਬਾਈ ਧਾਰਾਂ?
ਡੱਕੇ ਡੱਕੇ ਨਹੀਂ, ਡੱਕੇ ਨਹੀਂ, ਜਿਵੇਂ ਮਰਜ਼ੀ ਲੈ।
ਲੈ ਬਾਈ, ਕੋਈ ਚੱਕਰ ਹੀ ਨਹੀਂ, ਮਰਜੀ ਬਹਿ ਲੈ, ਸਿੱਧਾ ਬਹਿ ਗਿਆ। ਅਸਲ ਹੁਣ ਵਰਦੀ ਆ ਨਾ, ਉਤਰਿਆ ਹੀ।
ਪਰ ਹਾਂ,
ਕਿਆ ਬਾਤ ਆ ਬਾਈ, ਲੈ ਚੋਣ ਤੋਂ ਬਾਅਦ ਦੇਖੋ ਇੱਕ ਨੰਬਰ ਆ। ਤੇ ਬਾਈ ਨੇ ਇੱਕ ਤੁਹਾਨੂੰ ਦੱਸਿਆ, ਬਾਈ ਕਹਿੰਦਾ ਬਾਈ ਘੱਟ ਹੈਗਾ। ਤੇ ਮੁੱਲ ਇਹਦਾ ਤੇ ਪੰਤਾਲੀ ਹਜ਼ਾਰ ਰੁਪਿਆ ਨਾ।
ਇਹਦਾ ਪੰਤਾਲੀ ਹਜ਼ਾਰ ਲੈਣ ਦੇ।
ਠੀਕ ਹੈ ਬਾਈ। ਤੇ ਅੱਗੇ ਦੋ ਨੰਬਰ ਤੇ
ਇਹ ਦੂਜਾ ਸੂਆ ਇਹ ਸੂਈ ਵੀ ਹੈ।
ਇਹਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀ ਪੰਦਰਾਂ ਕੁ ਦਿਨ ਹੋ ਗਏ, ਚੌਦਾਂ ਪੰਦਰਾਂ ਦਿਨ ਹੋ ਗਏ।
ਚੌਦਾਂ ਤੋਂ ਪੰਦਰਾਂ ਦਿਨ ਹੋ ਗਏ ਬਾਈ। ਕਿੰਨਾ ਦੁੱਧ ਰੈਡੀ ਆ?
ਦੁੱਧ ਦੇ ਥੱਲੇ ਗਿਆਰਾਂ ਕਿਲੋ ਬਈ, ਦਸ ਮੰਨ ਕੇ ਆ ਜੀ।
ਠੀਕ ਹੈ ਬਾਈ। ਬੱਚਾ ਇਹਦੇ ਮਗਰ ਬਾਈ ਆ ਕੱਟੀ ਆ ਨੀਲੀ ਰਾਵੀ ਦੀ।
ਕੱਟੀ ਨੀਲੀ ਰਾਵੀ ਜੀ, ਉਹਦੇ ਮਗਰ ਜਰਸੀ ਪਿਓਰ ਬੱਸੀ ਹੈ।
ਹੂੰ, ਸਹੀ ਗੱਲ ਆ ਬਾਈ, ਬੱਚਾ ਉਹਦੇ ਮਗਰ ਜਰਸੀ ਦਾ ਹੈਗਾ, ਬੱਚਾ ਬਹੁਤ ਚੰਗਾ ਪਾਇਆਗਾ। ਤੇ ਮੁੱਲ ਬਾਈ ਨੇ ਬਾਈ ਦੋਵਾਂ ਦੀ ਜਾਇਜ਼ ਰੱਖਿਆ। ਤੇ ਮੋਬਾਈਲ ਨੰਬਰ ਬੋਲ ਦੇ ਇੱਕ ਵਾਰੀ।
ਨੜਿਨਵੇਂ ਇੱਕ ਤਰਵੰਜਾ ਸੰਤਾਲੀ ਨੌ ਸੌ ਇੱਕ।
ਠੀਕ ਹੈ।